ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸੰਪਰਦਾਵਾਂ ਵੱਲੋਂ, ਪੁਰਖਿਆਂ ਵੱਲੋਂ ਜੋ ਸਾਨੂੰ ਦੱਸਿਆ ਗਿਆ ਕਿ ਗੁਰਮਤਿ ਮਰਿਆਦਾ ਅਨੁਸਾਰ ਆਨੰਦ ਕਾਰਜ ਕਰਵਾਉਣੇ, ਗੁਰਮਤਿ ਰਹਿਤ ਮਰਿਆਦਾ ਅਨੁਸਾਰ ਆਨੰਦ ਕਾਰਜ ਕਰਵਾਉਣ ਦਾ ਅੱਜ ਸਾਨੂੰ ਮਤਲਬ ਸਾਡੇ ਬਜ਼ੁਰਗਾਂ ਤੋਂ ਸਿੱਖ ਕੇ ਹੀ ਸਾਨੂੰ ਅੱਜ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ ਕਿ ਅਸੀਂ ਗੁਰਮਤਿ ਅਨੁਸਾਰ ਆਨੰਦ ਕਾਰਜ ਕਰਵਾਏ। ਤੇ ਅਸੀਂ ਬੇਨਤੀ ਕਰਾਂਗੇ ਜੋ ਵੀ ਆਪਣੇ ਗੁਰਸਿੱਖ ਗੁਰੂ ਨਾਨਕ ਪਾਤਸ਼ਾਹ ਨੂੰ ਮੰਨਣ ਵਾਲੇ ਤੇ ਦਸਵੇਂ ਪਾਤਸ਼ਾਹ ਨੂੰ ਮੰਨਣ ਵਾਲੇ, ਜੋ ਉਹਨਾਂ ਦੀ ਮਰਿਆਦਾ ਨੂੰ ਮੰਨਣ ਵਾਲੇ ਜਾਂ ਉਹਨਾਂ ਦੇ ਰਾਹ ਤੇ ਚੱਲਣ ਵਾਲਿਆਂ ਨੂੰ ਬੇਨਤੀ ਕਰਾਂਗੇ ਕਿ ਇਸੇ ਤਰ੍ਹਾਂ ਹੀ ਗੁਰਮਤਿ ਮਰਿਆਦਾ ਅਨੁਸਾਰ ਹੀ ਆਨੰਦ ਕਾਰਜ ਕਰਵਾਏ ਜਾਣ, ਤਾਂ ਕਿ ਜੋ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਸੇਧ ਮਿਲ ਸਕੇ।
ਕੰਨਿਆ ਦੇਵੈ ਸਿੱਖ ਕੋ ਨਹਿ ਲੇਵੈ ਕਿਛ ਦਾਮ, ਸੋਈ ਮੇਰਾ ਸਿੱਖ ਹੈ ਪਹੁੰਚੈ ਗੁਰ ਕੈ ਧਾਮ। ਸੋ ਗੁਰੂ ਸਾਹਿਬ ਜੀ ਨੇ ਬੇਅੰਤ ਬਖਸ਼ਿਸ਼ ਕੀਤੀ ਹੈ। ਭਾਈ ਜਰਨੈਲ ਸਿੰਘ ਜੀ, ਬੀਬਾ ਸੁਰਿੰਦਰਪਾਲ ਕੌਰ ਜੀ, ਉਹਨਾਂ ਸੁਪੁੱਤਰੀ ਬੀਬੀ ਹਰਸਿਮਰਨ ਕੌਰ ਅਤੇ ਭਾਈ ਕੁਲਵੰਤ ਸਿੰਘ ਜੀ, ਬੀਬਾ ਸੁਖਵਿੰਦਰ ਕੌਰ ਜੀ, ਉਹਨਾਂ ਦੇ ਸੁਪੁੱਤਰ ਭਾਈ ਗੁਰਮੀਤ ਸਿੰਘ ਜੀ। ਇਸ ਸੁਭਾਗੀ ਜੋੜੀ ਦਾ ਆਨੰਦ ਕਾਰਜ ਗੁਰੂ ਸਾਹਿਬ ਜੀ ਦੀ ਚਲਾਈ ਮਰਜ਼ਾਦਾ ਅਨੁਸਾਰ ਅੱਜ ਬੜੇ ਹੀ ਬਖਸ਼ਿਸ਼ ਦੇ ਨਾਲ ਸੰਪੰਨ ਹੋਇਆ ਹੈ ਤੇ ਦੋਨਾਂ ਪਰਿਵਾਰ ਗੁਰਸਿੱਖ ਨੇ ਤੇ ਬਾਣੀ ਤੇ ਬਾਣੇ ਦੇ ਧਾਰਨੀ ਨੇ। ਜਿੱਥੇ ਰਹਿਤ ਮਰਜ਼ਾਦਾ ਅਨੁਸਾਰ ਅੱਜ ਇਹ ਮਹਾਨ ਸਮਾਗਮ ਆਨੰਦ ਕਾਰਜ ਸੰਪੰਨ ਹੋਇਆ, ਉੱਥੇ ਇੱਕ ਬਹੁਤ ਵੱਡਾ ਸੰਦੇਸ਼ ਹੈ ਸਮਾਜ ਨੂੰ, ਜੋ ਕਿ ਬਹੁਤ ਸਾਰੀਆਂ ਅੱਜ ਸਮਾਜਿਕ ਕੁਰੀਤੀਆਂ ਨੇ, ਵਿਆਹਾਂ ਦੇ ਆਨੰਦ ਕਾਰਜਾਂ ਵਿੱਚ ਬਹੁਤ ਸਾਰੀਆਂ ਕੁਰੀਤੀਆਂ, ਰੀਤੀ ਰਿਵਾਜ ਫੈਲੇ ਹੋਏ ਹਨ। ਐਸੇ ਆਨੰਦ ਕਾਰਜ ਤੋਂ ਸਾਨੂੰ ਸੇਧ ਮਿਲਦੀ ਹੈ ਕਿ ਸਾਦਾ ਵਿਆਹ ਕਰਨਾ, ਗੁਰਮਤਿ ਰਹਿਣੀ ਦੇ ਵਿੱਚ ਰਹਿ ਕਰਕੇ ਬੱਚਿਆਂ ਦਾ ਆਨੰਦ ਕਾਰਜ ਕਰਨਾ ਤੇ ਉਸੇ ਹੀ ਅੱਜ ਜਿੰਨੇ ਵੀ ਜੰਜ ਦੇ ਵਿੱਚ ਜਾਂ ਜਿੰਨੇ ਵੀ ਸੱਜਣ ਮਹਾਂਪੁਰਸ਼, ਸਾਧੂ ਸੰਤ, ਤਖਤ ਸਾਹਿਬਾਨ ਤੋਂ ਪੰਜ ਪਿਆਰੇ ਸਾਹਿਬਾਨ, ਇਸੇ ਤਰ੍ਹਾਂ ਸਾਧੂ ਸੰਤ ਦਮਦਮੀ ਟਕਸਾਲ ਦੇ ਮਹਾਂਪੁਰਸ਼ਾਂ ਵੱਲੋਂ ਆਏ ਨੇ। ਸੋ ਇਸ ਸਮਾਗਮ ਦੇ ਵਿੱਚ ਗੁਰਮਤਿ ਦੀ ਅਸੀਸ ਹੀ ਮਿਲੀ ਹੈ। ਸੋ ਗਰੀਬ ਨਵਾਜ਼ ਸੱਚੇ ਪਾਤਸ਼ਾਹ ਚਰਨਾਂ ਵਿੱਚ ਬੇਨਤੀ ਹੈ ਕਿ ਇਸ ਸੁਭਾਗੀ ਜੋੜੀ ਨੂੰ ਸਫਲ ਗ੍ਰਸਤੀ ਜੀਵਨ ਦੀਆਂ ਦਾਤਾਂ ਬਖਸ਼ਿਸ਼ ਕਰਨ। ਉਥੇ ਸਾਡੇ ਸਮਾਜ ਵਿੱਚ ਜਿਹੜੀਆਂ ਵਿਆਹ ਆਨੰਦ ਕਾਰਜ ਦੇ ਨਾਂ ਤੇ ਕੁਰੀਤੀਆਂ ਫੈਲੀਆਂ ਨੇ ਜਾਂ ਐਸੇ ਕੋਈ ਸਾਡੀਆਂ ਜਿਹੜੀਆਂ ਰਸਮਾਂ ਰਿਵਾਜ ਨਹੀਂ ਉਹ ਹੋ ਰਹੇ ਹਨ, ਉਹਨਾਂ ਤੋਂ ਅਸੀਂ ਸੰਕੋਚ ਕਰਕੇ ਗੁਰਮਤਿ ਦੀ ਰਹਿਣੀ ਅਨੁਸਾਰ ਆਪਣੇ ਬੱਚਿਆਂ ਦੇ ਵਿਆਹ ਆਨੰਦ ਕਾਰਜ ਕਰਕੇ ਉਹਨਾਂ ਨੂੰ ਸਫਲ ਗ੍ਰਸਤੀ ਜੀਵਨ ਜਿਉਣ ਵਾਸਤੇ ਸਿੱਖਿਆ ਦਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜੋ ਅੱਜ ਦਾ ਆਨੰਦ ਕਾਰਜ ਹੈ, ਭਾਈ ਗੁਰਮੀਤ ਸਿੰਘ, ਬੀਬੀ ਸਿਮਰਨਜੀਤ, ਬੀਬੀ ਸਿਮਰਤ ਕੌਰ ਜੀ ਦਾ ਇੱਕ ਸਾਡੇ ਸਮਾਜ ਵਾਸਤੇ ਸਿੱਖਿਆ ਦੇ ਕੇ ਇਸੇ ਤਰ੍ਹਾਂ ਹੀ ਸਾਨੂੰ ਗੁਰਮਤਿ ਅਨੁਸਾਰ ਆਨੰਦ ਕਾਰਜ ਕਰਨੇ ਚਾਹੀਦੇ ਆ। ਜਿਵੇਂ ਫਾਲਤੂ ਖਰਚੇ ਹੈ ਵਿਆਹਾਂ ਦੇ ਵਿੱਚ, ਤੁਸੀਂ ਦੇਖਿਆ ਹੀ ਆ, ਬਹੁਤ ਨਸ਼ੇ ਚੱਲਦੇ ਆ। ਫਿਰ ਉਹਦੇ ਗਾਉਣ ਵਾਲੇ ਵੀ ਇਹੋ ਜਿਹੇ ਸੱਦੇ ਜਾਂਦੇ ਆ ਜਿਹੜੇ ਨਸ਼ਿਆਂ ਦੀ ਸਿੱਖਿਆ ਹੀ ਦਿੰਦੇ ਆ। ਸਮਾਜਿਕ ਤਾਂ ਉਹਨਾਂ ਕੀ ਗਾਉਣਾ ਹੈ, ਉਹ ਨਸ਼ਿਆਂ ਦੀ ਸਿੱਖਿਆ ਦਿੰਦੇ ਕਿ ਸ਼ਰਾਬ ਪੀਓ, ਬੀੜਾ ਖਾਓ, ਇਹੋ ਜਿਹੀਆਂ ਭੈੜੀਆਂ ਕ੍ਰਿਤੀਆਂ ਕਰੋ। ਸਾਨੂੰ ਇਹਨਾਂ ਚੀਜ਼ਾਂ ਦਾ ਸੰਕੋਚ ਕਰਕੇ ਗੁਰਮਤਿ ਅਨੁਸਾਰ ਹੀ ਆਨੰਦ ਕਾਰਜ ਕਰਨੇ ਚਾਹੀਦੇ ਆ।